ਉਹਨਾਂ ਦੇ ਦੌਰ ਵੇਲੇ ਕਿਹੋ ਜਿਹਾ ਲਾਅ ਐਂਡ ਆਰਡਰ ਸੀ, ਜਦੋਂ ਮਜੀਠੇ ਦਾ ਨਾਂ ਲੈ ਕੇ ਹਿੱਕ ਤੇ ਪੈਰ ਧਰ ਕੇ ਇੱਕ SHO ਆਪਦੀ ਧੀ ਦੀ ਜਿਹੜੀ ਜਾਨ ਬਚਾਉਂਦਾ ਸੀ ਤੇ ਉਹਨੂੰ ਭੁੰਨਤਾ ਸੀ ਗੋਲੀਆਂ ਨਾਲ। ਨਾਭਾ ਜੇਲ੍ਹ ਬ੍ਰੇਕ ਕਿਹਨਾਂ ਦੇ ਦੌਰ ਵੇਲੇ ਹੋਈ ਸੀ? ਇਹ ਜੱਗੂ ਭਗਵਾਨਪੁਰੀਆ, ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਜਿਹੜੇ ਨਾਂ ਲੈਂਦੇ ਨੇ, ਜਗਦੀਸ਼ ਭੋਲੇ ਹੋਰੀ, ਉਹ ਕੌਣ ਸੀਗੇ? ਉਹ ਇਹਨਾਂ ਦੇ ਦੌਰ ਵੇਲੇ ਸੀ ਨਾ। ਕਿਰਪਾ ਕਰਕੇ ਇਹ ਤਾਂ ਨਾ ਕਰਨ। ਇਹ ਨਿਸ਼ਾਨ ਸਿੰਘ ਕੌਣ ਸੀਗਾ? ਅਕਾਲੀ ਦਲ ਦਾ ਸੀ, ਠੀਕ ਹੈ ਨਾ। ਸੋ ਅਸੀਂ ਤਾਂ ਗੈਂਗਸਟਰਾਂ ਵਿਰੁੱਧ ਵਾਰ ਛੇੜੀ ਹੋਈ ਹੈ, ਸਾਡੀ ਕੋਈ ਪੁਸ਼ਤ ਪਨਾਹੀ ਨਹੀਂ ਕਰਦੇ ਅਸੀਂ, ਨਾ ਸਾਡਾ ਕੋਈ ਭਤੀਜਾ, ਨਾ ਅਸੀਂ ਕਿਸੇ ਨੂੰ ਜੇਲ੍ਹ ਚੋਂ ਫੋਨ ਕਰਦੇ ਹਾਂ ਜਾਂ ਨਾ ਜਾਂ ਉਹ ਤੋਂ ਕੋਈ ਹਿੱਸਾ ਲੈਂਦੇ ਹਾਂ। ਸੋ ਅਸੀਂ ਗੈਂਗਸਟਰਾਂ ਤੇ ਵੀ ਵਾਰ ਛੇੜੀ ਹੋਈ ਹੈ, ਨਸ਼ੇ ਵਿਰੁੱਧ ਵੀ ਸਾਡਾ ਯੁੱਧ ਚੱਲ ਰਿਹਾ ਹੈ। ਤਾਂ ਅਸੀਂ ਪੰਜਾਬ ਨੂੰ ਹਰ ਪੱਖ ਤੋਂ, ਸਮਾਜਿਕ ਅਲਾਮਤਾਂ ਤੋਂ ਅਸੀਂ ਉਹਦਾ ਛੁਟਕਾਰਾ ਕਰਾਉਣਾ ਚਾਹੁੰਦੇ ਹਾਂ। ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਤੇ ਸਾਨੂੰ ਉਮੀਦ ਹੈ ਕਿ ਅਸੀਂ ਫਿਰ ਦੁਬਾਰਾ ਪੰਜਾਬ ਜਿਹੜਾ ਇੱਕ ਸ਼ਾਂਤੀ ਵਾਲਾ ਸੂਬਾ ਤੇ ਹੱਸਦਾ ਖੇਡਦਾ ਸੂਬਾ ਬਣ ਜਾਊ।
ਮਾਨ ਸਾਹਿਬ, ਪੰਜਾਬ
ਮਾਨ ਸਾਹਿਬ, ਐਜੂਕੇਸ਼ਨ ਨੂੰ ਲੈ ਕੇ ਹਜੇ ਵੀ ਪ੍ਰਾਈਵੇਟ ਸਕੂਲਾਂ ਦੀ ਲੁੱਟ ਉਸੇ ਤਰ੍ਹਾਂ ਜਾਰੀ ਹੈ। ਮਾਰਚ ਮਹੀਨੇ ਦੇ ਵਿੱਚ ਦੁਬਾਰਾ ਐਡਮਿਸ਼ਨਾਂ ਸ਼ੁਰੂ ਹੋਣਗੀਆਂ, 10 ਤੋਂ 15 ਹਜ਼ਾਰ ਛੋਟੇ ਬੱਚੇ ਦਾ ਲਿਆ ਜਾ ਰਿਹਾ।
ਦੇਖੋ, ਜਿਹੜੇ ਸਾਡੇ ਜੇ ਕੋਈ ਧਿਆਨ ਚ ਇੱਦਾਂ ਦੀ ਗੱਲ ਆਉਂਦੀ ਤਾਂ ਸਾਨੂੰ ਪਾਰਟੀਕੂਲਰ ਸਕੂਲ ਹੈ ਤਾਂ ਦੱਸ ਦਿਓ, ਅਦਰਵਾਈਜ਼ ਅਸੀਂ ਫੀਸਾਂ ਵਧਾਉਣ ਨੂੰ ਤਾਂ ਦਿੱਲੀ 'ਚ ਸਾਡਾ ਇਹੀ ਮਾਡਲ ਚੱਲਿਆ ਕਿ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਕੋਈ ਫੀਸ ਨਹੀਂ ਵਧਾਉਣ ਦਿੱਤੀ ਦਿੱਲੀ ਜਦੋਂ ਜਿੰਨਾ ਚਿਰ ਅਰਵਿੰਦ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ। ਜਦੋਂ ਹੀ ਬੀਜੇਪੀ ਸਰਕਾਰ ਆਈ ਉਹਨਾਂ ਨੇ ਖੋਲ੍ਹ ਦਿੱਤੀ। ਦਿੱਲੀ ਦੇ ਵਿੱਚੋਂ ਆਮ ਆਦਮੀ ਕਲੀਨਿਕ ਤੇ ਸਾਰੀਆਂ ਦਵਾਈਆਂ ਹੁਣ ਬੰਦ ਕਰਤੀਆਂ ਉਹਨਾਂ ਨੇ। ਸੋ ਅਸੀਂ ਕੋਈ ਇੱਦਾਂ ਦਾ ਕੰਮ ਜਾਂ ਕੋਈ ਇੱਦਾਂ ਦਾ ਜੇ ਕੋਈ ਗਲਤ ਚੋਰੀਆਂ ਜਾਂ ਕਾਨੂੰਨ ਤੋੜ ਕੇ ਵੀ ਕੋਈ ਬੰਦਾ ਕਰਦਾ ਤਾਂ ਅਸੀਂ ਲੋਕਾਂ ਦੇ ਹੱਕ 'ਚ ਹਾਂ। ਅਸੀਂ ਲੋਕਾਂ ਦੀ ਜੇਬ 'ਤੇ ਕੋਈ ਇੱਦਾਂ ਦਾ ਵਾਧੂ ਖਰਚਾ ਬਿਲਕੁਲ ਨਹੀਂ ਪੈਣ ਦੇਵਾਂਗੇ ਜਿਹਦੇ ਨਾਲ ਉਹਨਾਂ ਨੂੰ ਕੋਈ ਬਜਟ ਹੱਲੇ ਜਾਂ ਉਹਨਾਂ ਦੀ ਕਬੀਲਦਾਰੀ ਲਈ ਉੱਪਰ।
ਸਰ, ਨਸ਼ੇ ਨੂੰ ਲੈ ਕੇ ਤੇ ਗੈਂਗਸਟਰਾਂ ਨੂੰ ਲੈ ਕੇ ਪੰਜਾਬ ਸਰਕਾਰ ਬਹੁਤ ਵਧੀਆ ਕਰ ਰਹੀ ਹੈ, ਪਰ ਲੋੜ ਹੈ ਕਿ ਚਾਈਨਾ ਡੋਰ ਦੇ ਉੱਤੇ ਵੀ ਕੋਈ ਇਹ ਤੇ ਸਖਤ ਐਕਸ਼ਨ ਲਿਆ ਜਾਵੇ।
ਜੀ। ਦੇਖੋ, ਪਹਿਲਾਂ ਹੀ ਚਾਈਨਾ ਡੋਰ ਤਾਂ ਬੈਨ ਹੈ। ਦੇਖੋ, ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜ੍ਹਦਾ ਸੀ, ਬੜੀ ਦੁਖਦਾਇਕ, ਸਰਪੰਚ ਦਾ ਬੇਟਾ 15 ਸਾਲ ਦਾ, ਸਮਰਾਲੇ ਦੇ ਨੇੜੇ, ਹੈ ਨਾ। ਆਪਾਂ ਹੁਣ ਪਤਾ ਨਹੀਂ ਤਾਂ ਐਂ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ, ਵੀ ਕਾਨੂੰਨ ਬਣਾ ਦਿਓ ਉਹ ਤੋਂ ਬਾਅਦ ਬੰਦ ਕਰਾਂਗੇ। ਥੋੜ੍ਹਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਚੀਜ਼ ਬੈਨ ਹੈ, ਇਹਦੇ ਨਾਲ ਇਕੱਲੇ ਚਲੋ ਕਬੂਤਰਾਂ ਦੀਆਂ ਜਾਂ ਪੰਛੀਆਂ ਦੀਆਂ ਤਾਂ ਖਬਰਾਂ ਆਉਂਦੀਆਂ ਸੀ, ਹੁਣ ਤਾਂ ਸਾਡੇ ਬੱਚਿਆਂ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨ ਬਣਾ ਕੇ, ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ, ਕਿਹਤੇ ਕਰਾਂਗੇ, ਆਪਦਿਆਂ 'ਤੇ ਕਰਾਂਗੇ, ਹੈ ਨਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਕੋਈ ਇੱਦਾਂ ਦੀ ਉਹ ਨਹੀਂ, ਅਵੇਅਰਨੈਸ ਬਹੁਤ ਆ ਗਈ। ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ, ਇਨਸਾਨ ਦੀ ਜ਼ਿੰਦਗੀ ਲਈ, ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹੋ ਜਿਹੇ ਦੁੱਖ ਭੁੱਲਦੇ ਆ ਜਿਹੜੇ ਆ ਇੱਦਾਂ ਹੀ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ। ਸੋ ਇਹਦੇ 'ਤੇ ਲੋਕਾਂ ਨੂੰ ਵੀ ਸਹਿਯੋਗ, ਸਾਨੂੰ ਸਹਿਯੋਗ ਦੇਣ। ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਬੈਨ ਹੈ, ਹੁਣ ਫਿਰ ਜੇ ਜ਼ਿਆਦਾ ਸਖਤਾਈ ਕਰਨੀ ਪਊਗੀ ਫਿਰ।
ਮਾਨ ਸਾਹਿਬ, ਹੁਸ਼ਿਆਰਪੁਰ ਪੁਲਿਸ ਵੱਲੋਂ ਬੜੀਆ ਕੰਮ ਕੀਤਾ ਗਿਆ, ਚਾਰ ਅਕਿਊਜ਼ਡ ਫੜੇ ਗਏ ਆ ਜਿਨ੍ਹਾਂ ਕੋਲ ਆਰਡੀਐਕਸ ਪਕੜਿਆ ਗਿਆ।
ਪਰ ਸਰ, ਫੜਿਆ ਜਾਂਦਾ ਵੀ ਸ਼ਾਮ ਤੱਕ ਜ਼ਮਾਨਤ ਹੋ ਜਾਂਦੀ।
ਜੀ ਦੇਖੋ, ਇਹਦਾ ਹਰ ਰੋਜ਼ ਦਾ ਸਾਡਾ ਕੰਮ, ਹਰ ਰੋਜ਼ ਅਸੀਂ ਜਿਹੜੇ ਡਰੋਨ ਆਉਂਦੇ ਆ, ਐਂਟੀ ਡਰੋਨ ਸਿਸਟਮ ਅਸੀਂ ਲਾਇਆ।
ਦੇਸ਼ ਦੇ ਵਿੱਚ ਪਹਿਲਾ ਐਂਟੀ ਡਰੋਨ ਸਿਸਟਮ ਅਸੀਂ ਪੰਜਾਬ ਸਰਕਾਰ ਦੇ ਖਰਚੇ ਤੇ ਲਾਇਆ, ਕਿਉਂਕਿ ਡਰੋਨ ਦੇ ਵਿੱਚ ਹੁਣ ਪਿਸਟਲ ਵੀ ਆਉਂਦੇ ਨੇ, ਹਥਿਆਰ ਵੀ ਆਉਂਦੇ ਆ, ਡਰੋਨ ਦੇ ਵਿੱਚ ਚਿੱਟੇ ਦਾ ਵੀ ਪੈਕਟ ਆਉਂਦਾ, ਡਰੋਨ ਦੇ ਵਿੱਚ ਪੈਸੇ ਵੀ ਭੇਜ ਦਿੰਦੇ ਆ। ਤਿੰਨੋਂ ਚਾਰ ਇਕੱਠੇ, ਗੈਂਗਸਟਰ, ਸਮਗਲਰ ਸਾਰੇ ਇਕੱਠੇ ਹੋ ਗਏ। ਤੋ ਜਿੰਨਾ ਵੀ ਕੁਝ ਸਾਨੂੰ ਇਮੀਡੀਏਟਲੀ ਪਕੜ ਚ ਆਉਂਦਾ ਸੀ, ਇਮੀਡੀਏਟਲੀ ਉਹਨੂੰ ਉਹ 'ਤੇ ਐਕਸ਼ਨ ਲੈਂਦੇ ਹਾਂ। ਤੇ ਇੱਕ ਡਾਟਾ ਵੀ ਤੁਹਾਨੂੰ ਜਾਰੀ ਅਸੀਂ ਆਉਣ ਵਾਲੇ ਦਿਨਾਂ 'ਚ ਕਰਦੇ ਹਾਂ ਕਿ ਕਿੰਨਾ ਸੀਜ਼ ਕੀਤਾ ਅਸਲਾ ਜਾਂ ਕਿੰਨੇ ਸਮਗਲਰ ਫੜੇ ਨੇ ਤੇ ਉਹਨਾਂ ਤੋਂ ਕਿੰਨੀ ਹੈਰੋਇਨ, ਕਿੰਨਾ ਨਸ਼ਾ ਜਿਹੜਾ ਇਲੀਗਲ ਉਹ ਅਸੀਂ ਫੜਿਆ।